ਬਈ ਸੱਪ ਲੜ ਗਿਆ ਸੀ ਸਰ, ਪਸ਼ੂ ਪਾਲਦੇ ਸੀ ਅਸੀਂ, ਛੋਟੀ ਝੋਟੀ ਸੀ, ਬਸ ਪਤਾ ਹੀ ਨਹੀਂ ਲੱਗਿਆ ਰਾਤ ਨੂੰ ਜੀ।
ਹੂੰ।
ਉਸ ਤੋਂ ਬਾਅਦ ਹੋਰ ਆਇਆ ਜੀ, ਉਹ ਉਹ ਤੋਂ ਬਾਅਦ ਡੰਗਿਆ ਜੀ, ਪਹਿਲਾਂ ਮਾਰਤਾ ਸੀਗਾ ਜੀ।
ਕਿੰਨ-
ਦੋਵਾਂ ਦਾ ਜੀ, ਇੱਕ ਵੈੜ ਸੀ, ਇੱਕ ਝੋਟੀ ਸੀ। ਰੁਜ਼ਗਾਰ ਇਸੇ ਤੇ ਹੈ ਸਾਡਾ, ਹੋਰ ਸਹਾਰਾ ਹੀ ਨਹੀਂ ਗਾ ਜੀ ਕੋਈ।
ਅਕਸਰ ਫਿਲਮਾਂ ਜਾਂ ਕਹਾਣੀਆਂ ਵਿੱਚ ਦੱਸਿਆ ਜਾਂਦਾ ਹੈ ਕਿ ਜੇਕਰ ਸੱਪ ਮਾਰ ਦਿੱਤਾ ਜਾਵੇ ਤਾਂ ਸੱਪਣੀ ਉਸ ਦਾ ਬਦਲਾ ਲੈਂਦੀ ਹੈ। ਅਜਿਹੀ ਹੀ ਕਹਾਣੀ ਵਾਪਰੀ ਹੈ ਪਿੰਡ ਮਧੀਰ ਦੇ ਵਿੱਚ ਕਿਸਾਨ ਸੁਖਦੀਪ ਸਿੰਘ ਦੇ ਨਾਲ। ਉਹਨਾਂ ਦੱਸਿਆ ਕਿ ਉਹਨਾਂ ਨੇ ਪਸ਼ੂਆਂ ਵਾਲੇ ਵਾੜੇ ਦੇ ਵਿੱਚ ਰਾਤ ਨੂੰ ਦਸ ਵਜੇ ਇੱਕ ਸੱਪ ਦੇਖਿਆ ਤੇ ਸੱਪ ਨੂੰ ਵੇਖਦੇ ਉਹਨਾਂ ਨੇ ਮਾਰ ਦਿੱਤਾ। ਤਾਂ ਉਸ ਤੋਂ ਬਾਅਦ ਅੱਧੀ ਰਾਤ ਤੋਂ ਬਾਅਦ ਉਹਨਾਂ ਦੇ ਪਸ਼ੂ ਤੜਫਣ ਲੱਗੇ, ਜਿਸ ਵਿੱਚ ਇੱਕ ਝੋਟੀ ਤੇ ਇੱਕ ਵਹਿੜ ਦੀ ਮੌਤ ਹੋ ਜਾਂਦੀ ਹੈ। ਡਾਕਟਰ ਨੂੰ ਬੁਲਾਇਆ ਜਾਂਦਾ ਹੈ ਤਾਂ ਉਹਨਾਂ ਦਾ ਇਹ ਕਹਿਣਾ ਸੀ ਕਿ ਕੋਈ ਜ਼ਹਿਰ ਵਾਲੀ ਚੀਜ਼ ਇਹਨਾਂ ਦੇ ਲੜੀ ਹੈ। ਤਾਂ ਉਹਨਾਂ ਦੁਬਾਰਾ ਫੇਰ ਪਸ਼ੂਆਂ ਵਾਲੇ ਕਮਰੇ ਦਾ ਨਿਰੀਖਣ ਕੀਤਾ ਤਾਂ ਉੱਥੇ ਇੱਕ ਹੋਰ ਸੱਪ ਦੀ ਲੀਹ ਵੇਖੀ ਗਈ, ਜਿੱਥੋਂ ਉਹਨਾਂ ਨੂੰ ਸ਼ੱਕ ਹੋਇਆ ਕਿ ਇਹ ਸੱਪਾਂ ਦਾ ਜੋੜਾ ਸੀ। ਤਾਂ ਦੂਜਾ ਸੱਪ ਆ ਜਿਹੜਾ ਉਹ ਆ ਕੇ ਪਸ਼ੂਆਂ ਦੇ ਲੜਿਆ, ਤਾਂ ਪਸ਼ੂਆਂ ਦਾ ਨੁਕਸਾਨ ਹੋਇਆ। ਗਰੀਬ ਪਰਿਵਾਰ ਹੈ, ਛੋਟੀ ਪੈਲੀ ਹੈ, ਪਸ਼ੂ ਰੱਖ ਕੇ ਜਿਹੜਾ ਗੁਜ਼ਾਰਾ ਕਰਦੇ ਸਨ। ਕੀ ਹੋਈ ਸੀ ਸਾਰੀ ਘਟਨਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਦੀਪ ਸਿੰਘ।
ਪਿੰਡ ਕਿਹੜਾ ਜੀ?
ਮਧੀਰ ਹੈ ਜੀ।
ਬਾਈ ਜੀ, ਕੀ ਕਹਾਣੀ ਬਣੀ ਹੈ ਜੀ ਪਸ਼ੂਆਂ ਦੀ?
ਅਸੀਂ ਰਾਤ ਦਸ ਵਜੇ ਸੱਪ ਮਾਰਿਆ ਤੇ ਉਦੋਂ ਬਾਅਦ ਅਸੀਂ ਪੈ ਗਏ ਸੱਪ ਮਾਰ ਕੇ, ਤੇ ਅਸੀਂ ਦੋ ਕੁ ਵਜੇ ਜਦੋਂ ਦੇਖਿਆ ਜੀ ਤੇ ਪਸ਼ੂਆਂ ਦੋਵਾਂ ਨੂੰ ਡੰਗ ਮਾਰਿਆ ਪਿਆ ਸੀ, ਪਸ਼ੂ ਮਰ ਗਏ ਸੀ, ਇੱਕ ਝੋਟੀ ਨੂੰ ਤੇ ਇੱਕ ਗਾਂ ਨੂੰ।
ਹੂੰ।
ਤੇ ਉਦੋਂ ਬਾਅਦ ਅਸੀਂ ਜੀ ਸੱਪ ਦੀਆਂ ਲੀਹਾਂ ਵੀ ਦੇਖੀਆਂ, ਬਾਕੀ ਵੀ ਇਹਨਾਂ ਨੂੰ ਇਲਾਜ ਲੂ ਡਾਕਟਰ ਡਾਕਟਰ ਬੁਲਾ ਕੇ ਦਿਖਾਇਆ ਤੇ ਡਾਕਟਰ ਨੇ ਦੇਖਿਆ ਵੀ ਇਹਨੂੰ ਜ਼ਹਿਰ ਜੂਰ ਦਾ ਕੋਈ ਕੀੜਾ ਲੜਿਆ ਹੋਇਆ ਤੇ ਉਸ ਕਰਕੇ ਆਹ ਕਹਾਣੀ ਵਾਪਰ ਗਈ। ਇਸ ਕਰਕੇ ਸਾਨੂੰ ਕੋਈ ਬੇਨਤੀ ਹੈ, ਰਿਕੁਐਸਟ ਹੈ ਜੀ ਸਾਡੀ, ਕੋਈ ਮੁਆਵਜ਼ਾ ਦਿੱਤਾ ਜਾਵੇ, ਕੁਛ ਵੀ ਮਦਦ ਕੀਤੀ ਜਾਵੇ ਸਾਡੀ।
ਨਹੀਂ, ਤੁਹਾਨੂੰ ਜਿਹੜਾ ਤੁਸੀਂ ਸੱਪ ਬਾਰੇ ਕੀ ਲੱਗਦਾ ਵੀ ਉਹੀ ਸੱਪ ਡੰਗ ਕੇ ਗਿਆ ਸੀ ਇਹਨਾਂ ਨੂੰ ਕਿ ਹੋਰ ਹੋਰ ਸੱਪ ਹੋਰ?
ਹੋਰ ਹੈ ਜੀ, ਨਵਾਂ ਸੱਪ ਹੈ ਜੀ, ਕੋਈ ਜੋੜਾ ਸੀਗਾ ਜੀ। ਹਾਂਜੀ, ਭਗਵੰਤ ਮਾਨ ਸਰਕਾਰ ਨੂੰ ਇਹ ਅਪੀਲ ਹੈ ਜੀ, ਸਾਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ। ਸਾਡਾ ਰੁਜ਼ਗਾਰ ਇਹੀ ਹੈ ਪਸ਼ੂਆਂ ਦਾ, ਇਹਦਾ ਹੀ ਧੰਦਾ ਕਰਦੇ ਹਾਂ, ਇਹਦੇ ਤੇ ਹੀ ਸਾਡਾ ਰੋਟੀ ਦਾ ਰੁਜ਼ਗਾਰ ਚੱਲਦਾ ਜੀ। ਇਸ ਕਰਕੇ ਸਾਨੂੰ ਬੇਨਤੀ ਹੈ ਕੋਈ ਜੋ ਕੁਛ ਮੁਆਵਜ਼ਾ ਬਣਦਾ ਦਿੱਤਾ।
ਆਪਣੇ ਕੀ ਗੱਲ ਬਣੀ ਹੈ ਪਸ਼ੂਆਂ ਨੂੰ?
ਬਈ ਸੱਪ ਲੜ ਗਿਆ ਸੀ ਸਰ, ਪਸ਼ੂ ਪਾਲਦੇ ਸੀ ਅਸੀਂ, ਛੋਟੀ ਝੋਟੀ ਸੀਗੀ, ਬਸ ਪਤਾ ਹੀ ਨਹੀਂ ਲੱਗਿਆ ਰਾਤ ਨੂੰ ਜੀ।
ਹੂੰ। ਤੇ ਇਹ ਜਿਹੜਾ ਸੱਪ ਅ, ਤੁਸੀਂ ਦੇਖਿਆ ਸੀਗਾ ਸੱਪ?
ਹਾਂਜੀ, ਦੇਖ ਮਾਰਿਆ ਸੀ।
ਨਹੀਂ, ਉਹ ਤੁਹਾਨੂੰ ਲੱਗਦਾ ਵੀ ਉਹ ਸੱਪ ਪਹਿਲਾਂ ਪਸ਼ੂਆਂ ਨੂੰ ਡੰਗ ਗਿਆ ਜਾਂ ਉਸ ਤੋਂ ਬਾਅਦ ਕੋਈ ਹੋਰ ਸੱਪ?
ਹਾਂਜੀ, ਉਹ ਡੰਗਿਆ ਜੀ।
ਉਸ ਤੋਂ ਬਾਅਦ ਹੋਰ ਆਇਆ ਜੀ।
ਉਹ ਤੋਂ ਬਾਅਦ ਹੋਰ ਆਇਆ ਜੀ, ਉਹ ਉਹ ਤੋਂ ਬਾਅਦ ਡੰਗਿਆ ਜੀ, ਪਹਿਲਾਂ ਮਾਰਤਾ ਸੀਗਾ ਜੀ।
ਕਿੰਨੇ ਪਸ਼ੂਆਂ ਦਾ ਨੁਕਸਾਨ ਹੋਇਆ?
ਦੋਵਾਂ ਦਾ ਜੀ, ਇੱਕ ਵੈੜ ਸੀ, ਇੱਕ ਝੋਟੀ ਸੀ।
ਤੇ ਜਿਹੜੇ ਬਾਕੀ ਦੇ ਪਸ਼ੂ ਆ ਉਹ ਠੀਕ ਹੈ ਜੀ?
ਉਹ ਠੀਕ। ਬਾਈ ਸਾਨੂੰ ਕੋਈ ਸਹਾਇਤਾ ਕੀਤੀ ਜਾਵੇ, ਅਸੀਂ ਗਰੀਬ ਬੰਦੇ ਹਾਂ।
ਇਸੇ ਦੇ ਸਾਡਾ ਰੁਜ਼ਗਾਰ ਹੈ ਜੀ।
ਰੁਜ਼ਗਾਰ ਇਸੇ ਤੇ ਹੀ ਹੈ ਸਾਡਾ, ਹੋਰ ਸਹਾਰਾ ਹੀ ਨਹੀਂ ਗਾ ਜੀ ਕੋਈ।